ਇੰਗਲੈਂਡ ਦੁਆਰਾ ਕੈਨੇਡਾ ਨੂੰ ਕੋਲੋਨਾਈਜ਼ ਕੀਤਾ ਗਿਆ ਸੀ। ਇਸ ਲਈ ਇੰਗਲੈਂਡ ਨੇ ਆਪਣੇ ਕਾਨੂੰਨੀ ਪ੍ਰਣਾਲੀ ਨੂੰ ਕੈਨੇਡਾ ਵਿੱਚ ਲਾਗੂ ਕੀਤਾ। ਇਸ ਸਮੇਂ ਬ੍ਰਿਟਿਸ਼ ਕੋਲੰਬੀਆ ਵਿੱਚ ਸਾਡੇ ਕਾਨੂੰਨ ਦੇ ਸਰੋਤ ਸਟੈਚੂਟ ਕਾਨੂੰਨ ਅਤੇ ਕਾਮਨ ਲਾ ਤੋਂ ਆਉਂਦੇ ਹਨ। ਸਟੈਚੂਟ ਕਾਨੂੰਨ ਉਹ ਕਾਨੂੰਨ ਹੈ ਜੋ ਸਰਕਾਰ ਦੁਆਰਾ ਬਣਾਇਆ ਜਾਂਦਾ ਹੈ, ਜਦੋਂ ਕਿ ਕਾਮਨ ਲਾ ਉਹ ਕਾਨੂੰਨ ਹੈ ਜੋ ਅਦਾਲਤਾਂ ਦੁਆਰਾ ਬਣਾਇਆ ਜਾਂਦਾ ਹੈ। ਜਿਵੇਂ ਕਿ ਨਾਮ ਤੋਂ ਹੀ ਪਤਾ ਚੱਲਦਾ ਹੈ, ਕਾਮਨ ਲਾ ਨੂੰ ਆਮ ਲੋਕਾਂ ਦੇ ਆਮ ਮੁੱਦਿਆਂ ਨੂੰ ਹੱਲ ਕਰਨ ਲਈ ਵਰਤਿਆ ਜਾਂਦਾ ਹੈ, ਜਦੋਂ ਕਿ ਸਟੈਚੂਟ ਕਾਨੂੰਨ ਦਾ ਮਕਸਦ ਕਾਮਨ ਲਾ ਨੂੰ ਬਦਲਣਾ ਅਤੇ ਇਸ ਤੇ ਪ੍ਰਭਾਵ ਪਾਉਣਾ ਹੈ। Real Estate Service Act statute ਕਾਨੂੰਨ ਦਾ ਇੱਕ ਉਦਾਹਰਣ ਹੈ। ਜੇ ਤੁਸੀਂ ਗਾਹਕ ਦੀ ਤਰਫੋਂ real estate trading services, rental ਜਾਂ ਸਟ੍ਰੈਟਾ ਪ੍ਰਾਪਰਟੀ ਮੈਨੇਜਮੈਂਟ ਸਰਵਿਸ ਪ੍ਰਦਾਨ ਕਰਨਾ ਚਾਹੁੰਦੇ ਹੋ ਅਤੇ ਕਿਸੇ ਵੀ ਰਕਮ ਜਾਂ ਰਿਵਾਰਡ ਦੀ ਉਮੀਦ ਕਰਦੇ ਹੋ, ਤਾਂ ਤੁਹਾਨੂੰ ਲਾਇਸੈਂਸ ਪ੍ਰਾਪਤ ਕਰਨਾ ਲਾਜ਼ਮੀ ਹੈ। ਮਾਰਗੇਜ ਬ੍ਰੋਕਰ ਐਕਟ ਸਟੈਚੂਟ ਕਾਨੂੰਨ ਦਾ ਹੋਰ ਇੱਕ ਉਦਾਹਰਣ ਹੈ। ਜੇ ਤੁਸੀਂ ਮਾਰਗੇਜ ਸਲਾਹ ਦੇਣਾ ਜਾਂ ਮਾਰਗੇਜ ਵਪਾਰ ਨੂੰ ਜਨਤਾ ਲਈ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਲਾਇਸੈਂਸ ਪ੍ਰਾਪਤ ਕਰਨਾ ਲਾਜ਼ਮੀ ਹੈ। ਰੈਜ਼ੀਡੈਂਸ਼ੀਅਲ ਟੈਨੈਂਸੀ ਐਕਟ ਇੱਕ ਸਟੈਚੂਟ ਕਾਨੂੰਨ ਹੈ ਜੋ ਮਾਲਕਾਂ ਅਤੇ ਕਿਰਾਏਦਾਰਾਂ ਦੇ ਅਧਿਕਾਰਾਂ ਅਤੇ ਫਰਜ਼ਾਂ ਨੂੰ ਨਿਯਮਤ ਕਰਦਾ ਹੈ। ਦੂਜੇ ਪਾਸੇ ਰੀਅਲ ਪ੍ਰਾਪਰਟੀ ਕਾਨੂੰਨ, ਮਾਰਗੇਜ ਕਾਨੂੰਨ ਅਤੇ ਕੰਟਰੈਕਟ ਕਾਨੂੰਨ ਸਾਰੇ ਕਾਮਨ ਲਾ ਦੇ ਉਦਾਹਰਣ ਹਨ। ਅਸੀਂ ਕਿਵੇਂ ਤੁਰੰਤ ਪਛਾਣ ਸਕਦੇ ਹਾਂ ਕਿ ਕਿਹੜਾ ਸਟੈਚੂਟ ਕਾਨੂੰਨ ਹੈ ਅਤੇ ਕਿਹੜਾ ਕਾਮਨ ਲਾ ਕਾਨੂੰਨ ਹੈ? ਪ੍ਰੀਖਿਆ ਦੇ ਉਦੇਸ਼ ਲਈ ਅਸੀਂ ਸਿਰਫ ਇੱਕ ਸ਼ਬਦ ਨੂੰ ਦੇਖਦੇ ਹਾਂ, act. Real Estate Service Act, Mortgage Broker Act, Residential Tenancy Act। ਜੇ ਕਾਨੂੰਨ ਦੇ ਨਾਮ ਦੇ ਆਖਰ ਵਿੱਚ ਐਕਟ ਸ਼ਬਦ ਆਉਂਦਾ ਹੈ, ਤਾਂ ਇਹ ਸਟੈਚੂਟ ਕਾਨੂੰਨ ਹੈ, ਨਹੀਂ ਤਾਂ ਇਹ ਕਾਮਨ ਲਾ ਹੈ। ਸਾਡੇ UBC pre licensing ਪ੍ਰੀਖਿਆ ਮਲਟੀਪਲ ਕੁਐਸਚਨ ਤੇ ਆਧਾਰਿਤ ਹੁੰਦੀ ਹੈ। ਆਓ ਇੱਕ ਅਭਿਆਸ ਪ੍ਰਸ਼ਨ ਅਸੀਂ ਮਿਲ ਕੇ ਕਰੀਏ। ਹੇਠਾਂ ਦਿੱਤੇ ਵਿੱਚੋਂ ਕਿਹੜਾ ਸਟੈਚੂਟ ਕਾਨੂੰਨ ਕਿਹਾ ਜਾ ਸਕਦਾ ਹੈ? ਹਾਂ, ਉੱਤਰ ਹੈ ਵਿਕਲਪ 3, ਸਟ੍ਰੈਟਾ ਪ੍ਰਾਪਰਟੀ ਐਕਟ, ਕਿਉਂਕਿ ਇਸ ਵਿੱਚ ਐਕਟ ਸ਼ਬਦ ਹੈ। ਸਟੈਚੂਟ ਕਾਨੂੰਨ ਕੋਡ ਆਧਾਰਿਤ ਕਾਨੂੰਨ ਹੁੰਦਾ ਹੈ ਜੋ ਸਰਕਾਰ ਦੁਆਰਾ ਬਣਾਇਆ ਜਾਂਦਾ ਹੈ ਅਤੇ ਕੈਨੇਡਾ ਵਿੱਚ ਸਰਕਾਰ ਦੇ ਤਿੰਨ ਪੱਧਰ ਹਨ: ਫੈਡਰਲ, ਪ੍ਰੋਵਿੰਸ਼ੀਅਲ ਅਤੇ ਲੋਕਲ। ਦੂਜੇ ਪਾਸੇ ਕਾਮਨ ਲਾ ਕੇਸ ਆਧਾਰਿਤ ਕਾਨੂੰਨ ਹੁੰਦਾ ਹੈ ਜੋ ਅਦਾਲਤਾਂ ਦੁਆਰਾ ਬਣਾਇਆ ਜਾਂਦਾ ਹੈ ਅਤੇ ਅਦਾਲਤ ਦੇ ਤਿੰਨ ਵਿਸ਼ੇਸ਼ਤਾਵਾਂ ਹਨ: ਅਦਾਲਤਾਂ ਦੀ ਹਿਰਾਰਕੀ, ਸਟੇਅਰ ਡਿਸੀਸਿਸ, ਅਡਿੱਗਤਾ।
ਹੋਰ ਜਾਣਨ ਲਈ ਤੁਸੀਂ ਅੱਜ ਹੀ ਸਾਡੇ ਕੁਇਕ ਪਾਸ ਟਿਊਟਰਿੰਗ ਪ੍ਰੋਗਰਾਮ ਨੂੰ ਸਾਈਨ ਅਪ ਕਰੋ।
Why is Quick Pass Master your number one choice? Because I have over 14 years of real estate tutoring experience. We help you save hundreds of hours of studying by focusing on testing points, not knowledge points. Our students have over a 95% passing rate.
Wrote my first assignment, I got 65%. Figured that's not really what I'm looking for. Decided to study a little bit more, wrote the second assignment, 70%. I realized I was in trouble. I needed some help. I decided to go to someone that might be able to help. I found Benson Wang online and decided to take his course from there.
I passed at the first attempt after joining your class. Before joining your class, I have experience about other tutorial school, but after that I found out your class, Benson's class, is the best and suitable for me.
是，我是2021年2月3号参加的考试。对于我们考试的话，那我是很赞同大家，就是说参加这个培训呢，无论是在理论上还是在计算题上，对你的帮助都是非常非常大的。
We spent years building a question database and creating our exclusive exam study guide. With strong affiliations with local team leaders and real estate brokerages, Quick Pass Master helps you jumpstart your career. Learn the courses in your language, such as English, Mandarin, Cantonese, or even Punjabi. We teach special courses that others don't, including managing broker pre-licensing, builder, and strata property management. Check out our website, quickpassmaster.com. Book a free consultation today. For English, call 778-846-7899.